ਮਾਪਿਆਂ ਦਾ ਜਵਾਨ ਅਤੇ ਸੋਹਣਾ ਪੁੱਤ ਮੋਹਿਤ ਬੀਤੇ ਦਿਨ ਹੱਸਦਾ ਖੇਡਦਾ ਆਪਣੇ ਦੋਸਤਾਂ ਦੇ ਨਾਲ ਘਰ ਵਾਪਸ ਆਇਆ ਸੀ। ਰੋਟੀ ਖਾਂਦੇ ਹੋਏ ਰਾਤ ਦੇ ਇੱਕ ਡੇਢ ਵੱਜ ਗਿਆ ਤੇ ਦੋ ਵਜੇ ਸਾਰਾ ਪਰਿਵਾਰ ਜਾ ਕੇ ਸੌਂ ਗਿਆ, ਪਰ ਨਹੀਂ ਪਤਾ ਸੀ ਕਿ ਇਹ ਮੋਹਿਤ ਦੇ ਨਾਲ ਉਹਨਾਂ ਦੀ ਆਖਰੀ ਮੁਲਾਕਾਤ ਹੈ। ਮ੍ਰਿਤਕ ਨੌਜਵਾਨ ਮੋਹਿਤ ਦੇ ਪਿਤਾ ਨੇ ਦੱਸਿਆ ਕਿ ਕਿਸੇ ਨੂੰ ਪੈਸਿਆਂ ਦੀ ਲੋੜ ਸੀ, ਜਿਸ ਦੇ ਚਲਦੇ ਮੋਹਿਤ ਨੇ ਕਰਜ਼ਾ ਦੇਣ ਵਾਲੇ ਲੋਕਾਂ ਦਾ ਨੰਬਰ ਉਸ ਨੂੰ ਦਿੱਤਾ ਸੀ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਪੈਸਿਆਂ ਦਾ ਲੈਣ ਦੇਣ ਹੋ ਗਿਆ। ਇਸ ਦੇ ਵਿੱਚ ਮੋਹਿਤ ਦਾ ਹੋਰ ਕੋਈ ਹੱਥ ਨਹੀਂ ਸੀ, ਪਰ ਹੁਣ ਜਦੋਂ ਪੈਸੇ ਲੈਣ ਵਾਲੇ ਵਿਅਕਤੀ ਦਾ ਫੋਨ ਸਵਿਚ ਆਫ ਹੋ ਗਿਆ ਤਾਂ ਮੋਹਿਤ ਨੂੰ ਉਹਨਾਂ ਲੋਕਾਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਜਿਨ੍ਹਾਂ ਤੋਂ ਇਹ ਕਰਜ਼ਾ ਲਿਆ ਗਿਆ ਸੀ। ਮੋਹਿਤ ਨੇ ਪੈਸੇ ਲੈਣ ਵਾਲੇ ਵਿਅਕਤੀ ਨੂੰ ਆਪਣਾ ਨੰਬਰ ਦਿੱਤਾ ਹੋਇਆ ਸੀ। ਪੁਲਿਸ ਦੇ ਵੱਲੋਂ ਇਸ ਪੂਰੀ ਘਟਨਾ ਦੀ ਜਾਂਚ ਪੜਤਾਲ ਚੱਲ ਰਹੀ ਹੈ। ਮੋਹਿਤ ਉਹ ਮੁੰਡਾ ਹੈ ਜਿਸ ਨੇ ਕਿ ਹੁਣੇ ਵਿਦੇਸ਼ ਚਲੇ ਜਾਣਾ ਸੀ ਅਤੇ ਉਸ ਦੇ ਕਾਗਜ਼ ਪੱਤਰ ਵੀ ਲੱਗ ਚੁੱਕੇ ਸਨ, ਪਰ ਇਸ ਦੇ ਵਿਚਾਲੇ ਹੀ ਪਰਿਵਾਰ ਦੇ ਉੱਪਰ ਇਹ ਦੁੱਖਾਂ ਦਾ ਪਹਾੜ ਟੁੱਟਿਆ ਕਿ ਮੋਹਿਤ ਨਾਮ ਦਾ ਇਹ ਜਵਾਨ ਮੁੰਡਾ ਜਿਉਂਦਾ ਨਹੀਂ ਬਚਿਆ। ਹਾਲਾਂਕਿ ਉਸ ਦੀ ਹਾਲਤ ਇਹੋ ਜਿਹੀ ਬੀਤੇ ਦਿਨ ਹੋ ਗਈ ਸੀ ਕਿ ਉਸ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਲਿਜਾਇਆ ਗਿਆ, ਜਿੱਥੇ ਉਸਨੇ ਦਮ ਤੋੜਿਆ। ਇਹ ਪਰਿਵਾਰ ਪਿੱਛੋਂ ਫਾਜ਼ਿਲਕਾ ਦੇ ਜਲਾਲਾਬਾਦ ਦਾ ਰਹਿਣ ਵਾਲਾ ਹੈ ਅਤੇ ਹੁਣ ਇਸ ਸਮੇਂ ਖਰੜ ਦੇ ਸਨ ਇਨਕਲੇਵ ਦੇ ਵਿੱਚ ਰਹਿ ਰਿਹਾ ਹੈ। ਇਹ ਪੇਚੀਦਾ ਮਾਮਲਾ ਜਿੱਥੇ ਜਵਾਨ ਮੁੰਡੇ ਦੇ ਜਾਣ ਤੋਂ ਬਾਅਦ ਪਰਿਵਾਰ ਵਾਲੇ ਬੇਹੱਦ ਹੀ ਦੁਖੀ ਨੇ। ਪਿਓ ਅਤੇ ਭਰਾ ਦੇ ਵੱਲੋਂ ਰੋ ਰੋ ਕੇ ਪੂਰੀ ਕਹਾਣੀ ਦੱਸੀ ਜਾ ਰਹੀ ਹੈ ਅਤੇ ਉਹ ਹੁਣ ਪੁਲਿਸ ਦੇ ਅੱਗੇ ਕੀ ਅਪੀਲ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਕੋਲ ਉਹਨਾਂ ਤਿੰਨੋਂ ਮੁੰਡਿਆਂ ਦੀਆਂ ਫੋਟੋਆਂ ਤੇ ਨੰਬਰ ਵੀ ਨੇ, ਜਿਨ੍ਹਾਂ ਦੇ ਬਾਰੇ ਉਹ ਗੱਲ ਕਰਦੇ ਹੋਏ ਰੋ ਰਹੇ ਨੇ ਕਿ ਇਹਨਾਂ ਦੇ ਕਰਕੇ ਹੀ ਉਹਨਾਂ ਦੇ ਪੁੱਤ ਮੋਹਿਤ ਦੀ ਜਾਨ ਗਈ ਹੈ, ਜਦੋਂ ਕਿ ਮੋਹਿਤ ਦਾ ਪੈਸਿਆਂ ਦੇ ਲੈਣ ਦੇਣ ਦੇ ਵਿੱਚ ਹੋਰ ਕੋਈ ਵੀ ਇਨਵੋਲਵਮੈਂਟ ਨਹੀਂ ਸੀ।
ਹੈਗਾ ਸੀਗਾ ਮੁੰਡੇ ਨੇ ਕਿਸੇ ਨੂੰ ਕੋਈ ਮੰਨ ਲਓ ਦਵਾ- ਪੈਸਾ ਹੈਗਾ ਸੀਗਾ, ਮੁੰਡੇ ਨੇ ਕਿਸੇ ਨੂੰ ਉਹਨਾਂ ਨੂੰ ਫੋਨ ਨੰਬਰ ਦਿੱਤਾ ਸੀਗਾ, ਉਹਨਾਂ ਨੂੰ ਮੁੰਡੇ ਨੇ ਕੰਟੈਕਟ ਕਰਿਆ ਸੀ, ਫੋਨ ਨੰਬਰ ਦਿੱਤਾ ਸੀਗਾ। ਬਸ ਉਹ ਬੰਦਿਆਂ ਨੇ ਉਹਨਾਂ ਨੇ ਪੈਸੇ ਉਹਨਾਂ ਨੇ ਮ- ਮੋਹਿਤ ਨੂੰ ਦੱਸਿਆ ਵੀ ਨਹੀਂਗਾ, ਉਹਨਾਂ ਨੇ ਪੈਸੇ ਪਾਤੇ। ਉਹਨਾਂ ਨੇ ਫੋਨ ਬੰਦ ਕਰ ਲਏ। ਪੰਦਰਾਂ ਵੀਹ ਦਿਨਾਂ ਬਾਅਦ ਫੋਨ ਬੰਦ ਕਰ ਲਏ। ਉਸ ਤੋਂ ਬਾਅਦ ਮੋਹਿਤ ਨੂੰ ਧਮਕੀਆਂ ਦੇਣ ਲੱਗ ਗਏ ਕਿ ਅਸੀਂ ਤੈਨੂੰ ਮਾਰ ਦਾਂਗੇ, ਸਾਡੇ ਪੈਸੇ ਤੂੰ ਮੰਨ ਲਓ ਸਾਨੂੰ ਨੰਬਰ ਦਿੱਤਾ ਸੀ, ਤੇਰੇ ਤੋਂ ਪੈਸੇ ਲੈਣੇ ਆ ਅਸੀਂ।
ਕਿੰਨੇ ਪੈਸਿਆਂ ਦਾ ਮਾਮਲਾ ਸੀ ਪੂਰਾ?
ਨੱਬੇ ਹਜ਼ਾਰ ਦਾ ਰੌਲਾ ਸੀ ਜੀ।
ਅੱਛਾ।
ਤੇ ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਹਰੇਸਮੈਂਟ ਕਰ ਰਹੇ ਸੀਗੇ, ਬਹੁਤ ਫੋਨ ਕਰ- ਕਰੀ ਜਾਂਦੇ ਸੀਗੇ ਕਿ ਤੇਰੇ ਪਰਿਵਾਰ ਨੂੰ ਚੱਕ ਲਾਂਗੇ, ਤੈਨੂੰ ਚੱਕ ਲਾਂਗੇ, ਤੇਰੇ ਭਰਾ ਨੂੰ ਮਾਰ ਦਾਂਗੇ। ਇਹ ਇੰਨਾ ਪਰੇਸ਼ਾਨ ਹੋ ਗਿਆ ਸੀਗਾ ਕਿ ਦੋ ਦੋ ਤਰੀਕ ਨੂੰ ਇਹ ਰਾਤ ਨੂੰ ਆਂਦਾ ਘਰੇ, ਸਹੀ ਸੀਗਾ, ਹੱਸਦਾ ਖੇਡਦਾ ਆਇਆ। ਇੱਕ ਡੇਢ ਵਜੇ ਖਾਣਾ ਖਾਧਾ ਜੀ, ਦੋ ਵਜੇ ਸੁੱਤੇ ਆ। ਕੰਮ ਤੋਂ ਆਏ ਸੀ, ਥੱਕੇ ਹੋਏ ਹੈਗੇ ਸੀਗੇ। ਸਾਨੂੰ ਨਹੀਂ ਪਤਾ ਚੱਲਿਆ ਕਿ ਮਤਲਬ ਦੋ ਵਜੇ ਤੋਂ ਬਾਅਦ ਕਿੰਨੇ ਵਜੇ ਬਾਥਰੂਮ ਵੜਦਾ, ਕਿੰਨੇ ਵਜੇ ਨਹੀਂ ਵੜਦਾਗਾ। ਆਹ ਤਿੰਨ ਲੜਕੇ ਆ ਜੀ, ਜਿਨ੍ਹਾਂ ਦੇ ਫੋਟੋਆਂ, ਮੋਬਾਈਲ ਨੰਬਰ ਤੱਕ ਪਾਏ ਹੋਏ ਆ ਜੀ।
ਕੀਤਾ ਹੈ?
ਅਸੀਂ ਜੀ ਅਸੀਂ ਖੜ ਰਹਿੰਦੇ ਹਾਂ ਜੀ ਸੰਨੀ ਇਨਕਲੇਵ ਦੇ ਵਿੱਚ,
ਤੇ ਉਹ ਘਰ ਦੇ ਵਾਸ਼ਰੂਮ 'ਚ ਹੀ
ਠੀਕ ਹੈ ਜੀ।
ਗੁਰਦੁਆਰੇ ਦੇ ਬੈਕ ਸਾਈਡ।
ਹੂੰ।
ਘਰੇ ਆਇਆ ਜੀ, ਘਰੇ ਪਹੁੰਚਿਆ ਗਿਆ, ਚੰਗਾ ਭਲਾ ਸੀਗਾ, ਗੱਲਾਂ ਬਾਤਾਂ ਕਰਦਾ ਰਿਹਾ ਜੀ। ਮੇਰੇ ਦੋਸਤ ਦੇ ਬੇਟਾ ਤੇ ਨੂੰਹ ਆਏ ਹੋਏ ਸੀਗੇ, ਉਹਨਾਂ ਨਾਲ ਹੱਸਦਾ ਖੇਡਦਾ ਰਿਹਾ ਜੀ।
ਕੀ ਕੰਮ ਕੀ ਕਰਦਾ ਜੀ ਬੇਟਾ, ਕੰਮ ਕੀ ਕਰਦਾ ਸੀ?
ਸਰ ਬਾਹਰ ਜਾਣਾ ਸੀ, ਦਸ ਪੰਦਰਾਂ ਦਿਨ ਵਾਸਤੇ।
ਕੰਮ ਜੀ ਕੰਮ ਬਾਹਰ ਜਾਣਾ ਸੀਗਾ ਜੀ, ਫਾਈਲ ਲੱਗੀ ਹੋਈ ਸੀ ਜੀ।
ਅੱਛਾ,
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਜੀ ਜਿਵੇਂ ਦੋ ਵਜੇ ਅਸੀਂ ਸੁੱਤੇ ਹੈਗੇ ਆ, ਸਾਢੇ ਪੰਜ ਦੀ ਮੰਮੀ ਉੱਠੀ ਹੈ, ਉਹਨੇ ਵੇਖਿਆ ਕਿ ਇਹਨੂੰ ਉਠਾਣ ਗਈ, ਉਹਨੇ ਵੇਖਿਆ ਬਾਥਰੂਮ 'ਚ ਆਵਾਜ਼ਾਂ ਆਈ ਜਾਂਦੀਆਂ ਹੈਗੀਆਂ।
ਹੂੰ। ਪਰਚਾ ਵਗੈਰਾ ਕੋਈ ਹੋਇਆ?
ਹਾਂਜੀ, ਥਾਣੇ ਐਫ ਆਰ ਆਈ ਹੋ ਗਈ ਹੈ ਜੀ।
F I R the copy ਹੈ ਤੁਹਾਡੇ ਕੋਲ?
F I R the copy ਸਾਡੇ ਕੋਲ ਅਜੇ ਨਹੀਂ ਜੀ, ਘਰੇ ਉੱਥੇ ਪਈ ਹੈ ਜੀ।
ਉੱਥੇ ਹੈ, ਉਂਝ ਹੈ ਤੁਹਾਡੇ ਕੋਲ?
ਹਾਂਜੀ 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 ਹੁਣ ਸਾਡੇ ਕੋਲ ਹੈਗੀ ਹੈ ਜੀ।
ਠੀਕ ਹੈ, ਠੀਕ ਹੈ। ਪੁੱਛਣਾ ਕੁਛ?
ਫਿਰ ਉਹ ਤਾਂ ਦਸ।
ਇਹ ਮੁੰਡੇ ਦੁਆਰਾ ਸਾਨੂੰ ਸਾਰਿਆਂ ਨਾਲੋਂ ਜ਼ਿਆਦਾ ਫੋਨ ਆ ਰਹੇ ਸੀ ਸ਼ਿਰਾਜ ਗਿਰ ਦਾ, ਤੇ ਇਹ ਬੰਦੇ ਦੁਆਰਾ ਕੱਲ ਮੈਨੂੰ ਵੀ ਧਮਕੀ ਆਈ ਹੈ ਕਿ ਮਤਲਬ ਇੱਕ ਤੇਰਾ ਵੱਡਾ ਭਰਾ ਮਾਰਤਾ ਹੈ, ਤੈਨੂੰ ਵੀ ਮਾਰ ਹੀ ਦੇਣਾ ਹੈ। ਤੇ ਇਹ ਮੁੰਡਾ ਕੱਲ ਦੇ ਕੱਲ ਹੀ ਫਲਾਈਟ ਚੜ੍ਹ ਕੇ ਆਸਟ੍ਰੇਲੀਆ ਚਲਾ ਗਿਆ ਜੀ। ਤੇ ਇਹ ਬੰਦੇ ਸਾਨੂੰ ਧਮਕੀ ਆ ਰਹੀ ਹੈ ਕਿ ਤੁਹਾਡੀ ਕੋਈ ਸੁਣਵਾਈ ਨਹੀਂ ਹੋਏਗੀ, ਕੁਛ ਨਹੀਂ ਹੋਏਗਾ, ਕਿ ਆਈ ਜੀ ਪੰਜਾਬ ਸਾਡਾ ਰਿਸ਼ਤੇਦਾਰ ਹੈ ਖਰੜ ਦਾ। ਸਾਨੂੰ ਇੱਕੋ ਹੀ ਧਮਕੀ ਇਹੀ ਚੀਜ਼ ਹੀ ਆ ਰਹੀ ਹੈ, ਮਾਰਨ ਦੀ ਧਮਕੀ ਆ ਰਹੀ ਹੈ, ਮੈਨੂੰ ਵੀ ਆ ਰਹੀ ਹੈ। ਹੁਣ ਉਸ ਤੋਂ ਬਾਅਦ ਆਈ ਆਈ ਜੀ ਪੰਜਾਬ।
ਖਰੜ ਦਾ ਕੌਣ, ਕੀ ਰਿਸ਼ਤੇਦਾਰ ਹੈ? ਆਈ ਜੀ ਪੰਜਾਬ, ਓਕੇ।
ਹਾਂਜੀ। ਤੇ ਹੁਣ ਸਾਨੂੰ ਕਿਸੇ ਵੀ ਹਾਲ 'ਚ ਇਨਸਾਫ ਚਾਹੀਦਾ ਕਿ ਇਹਨਾਂ ਮਤਲਬ ਜਿੰਨਾ ਸਾਡੇ ਭਰਾ ਨਾਲ ਜਿੰਨੀ ਮਾੜੀ ਹੋਈ ਹੈ, ਸਾਨੂੰ ਇਨਸਾਫ ਚਾਹੀਦਾ। ਸਾਡੇ ਘਰ ਇੱਕੋ ਹੀ ਉਹੀ ਸੀਗਾ ਜਿਹੜਾ ਮਤਲਬ ਜਿਹਦਾ ਸਾਨੂੰ ਆਸਰਾ ਸੀਗਾ।
ਦੂਜਿਆਂ ਦੀ ਫੋਟੋ।
ਆਹ ਹੁਣ ਸਾਰਿਆਂ ਦੀ ਫੋਟੋ ਹੋ ਗਈ ਹੈ ਜੀ, ਸਾਰਿਆਂ ਦੇ ਨੰਬਰ ਸਭ ਕੁਝ ਨੋਟ ਕਰਕੇ ਗਿਆ ਸੀ, ਸੁਸਾਈਡ ਨੋਟ ਵੀ ਸਭ ਕਰਕੇ ਗਿਆ ਕਿ ਕੋਈ ਮਤਲਬ ਖਾਸ ਗੱਲ ਨਹੀਂ ਸੀਗੀ। ਹੁਣ ਸਾਨੂੰ ਕੁਝ ਵੀ ਕਰਕੇ ਸਰ ਇਨਸਾਫ ਚਾਹੀਦਾ ਹੀ ਚਾਹੀਦਾ।
ਸਖਤ ਕਾਰਵਾਈ ਕੀਤੀ ਜਾਵੇ।
ਇਹਨਾਂ ਸਖਤ ਕਾਰਵਾਈ ਕਿਸੇ ਤਰ੍ਹਾਂ ਕੀਤੀ ਜਾਏ ਤੇ ਇਹਨਾਂ ਨੂੰ ਮਤਲਬ ਕਰਾਇਆ ਜਾਵੇ, ਉਹਨੂੰ ਰਿਪੋਰਟ ਕਰਾਇਆ ਜਾਵੇ ਤੇ ਇਹਨਾਂ ਨੂੰ ਇੱਥੋਂ ਮਤਲਬ ਅਰੈਸਟ ਕਰਾਇਆ ਜਾਵੇ।
ਜਿਹੜੀ ਰਿਪੋਰਟ ਦਰਜ ਹੋਈ ਹੈ, ਉਹ ਕਿੱਥੇ ਦਰਜ ਹੋਈ ਹੈ?
ਉਹ ਸਰ ਸੰਨੀ ਇਨਕਲੇਵ ਸੈਕਟਰ ਇੱਕ ਸੌ ਪੱਚੀ ਥਾਣੇ 'ਚ।